ਚੰਡੀ ਦੀ ਵਾਰ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੇਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤ ਜੁਗ ਬੀਤਿਆ ਅਧ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਆਇਆ। ਅਭਿਮਾਨੀ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਹਿ ਲੋਕੀ ਰਾਜ ਕਮਾਇਆ। ਵੱਡਾ ਬੀਰ ਅਖਾਇ ਕੈ ਸਿਰ ਉਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰ ਕੈਲਾਸ ਟਿਕਾਇਆ। ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸਾਹਾ ਇੰਦਰ ਬਿਰਥਾ ਸੁਨਾਈ ਆਪਣੇ ਹਾਲ ਦੀ। ਛੀਨ ਲਈ ਠਕੁਰਾਈ ਸਾਤੇ ਦਾਨਵੀ ਲੋਕੀ ਤਿਹੀ ਫਿਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸਾਂ ਕਿਨੇ ਨ ਜਿੱਤਾ ਜਾਈ। ਮਹਿ ਕੇ ਦੈਤ ਨੂੰ ਤੇਰੀ ਸਾਮਤ ਕਾਈ। ਦੇਵੀ ਦੁਰਗ ਸਾਹਾ। ਪੌੜੀ।
ਦੁਰਗਾ ਬੈਣ ਸੁਨੰਦੀ ਹੱਸੀ ਹੜਹੜਾਏ, ਉਹੀ ਸਿਹ ਮੰਗਾਇਆ ਰਾਕਸ ਭਖੜਾ। ਚਿੰਤਾ ਕਰੋ ਨਾ ਕਾਈ, ਦੇਵਾਂ ਨੂੰ ਆਖਿਆ, ਰੋਹ ਹੋਈ ਮਹਾਮਾਈ, ਰਾਕਸ ਮਾਰਣੇ। ਦੋਹਰਾ। ਰਾਕਸ ਆਏ ਰੋਹਲੇ, ਖੇਤ ਭਿੜਨ ਕੇ ਚਾਏ, ਲਸ਼ਕਨ ਤੇਗਾਂ ਬਰਛੀਆਂ, ਸੂਰਜ ਨਦਰ ਨਾ ਪਾਏ। ਪੌੜੀ। ਦੁਹਾਂ ਕੰਧਾਰਾਂ ਮੂਹੇ ਜੁੜੇ, ਢੋਲ ਸੰਖ ਨਗਾਰੇ ਵੱਜੇ, ਰਾਕਸ ਆਏ ਰੋਹਲੇ, ਤਰਵਾਰੀ ਬਖਤਰ ਸੱਜੇ। ਜੁਟੇ ਸੌਹੇ ਯੁੱਧ ਨੂੰ, ਇੱਕ ਜਾਤ ਨ ਜਾਣਨ ਭੱਜੇ, ਖੇਤ ਅੰਦਰ ਯੋਧੇ ਗੱਜੇ। ਪੌੜੀ। ਜੰਗ ਮੁਸਾਫਾ ਵੱਜਿਆ, ਰਣ ਘੁਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰਕਾਂ ਨਿਸ਼ਾਨ ਲਸਣ ਲਿਸਾਵਲੇ, ਢੋਲ ਨਗਾਰੇ ਪਾਉਣ ਦੇ ਪੁੰਗਣ ਜਾਨ ਜਟਾਵਲੇ, ਦੁਰਗਾ ਦਾਨੋ ਡਹੇ ਰਣ, ਨਾਦ ਵੱਜਣ ਖੇਤ ਭੀ ਹਾਵਲੇ। ਵੀਰ ਪਰੋਤੇ ਬਰਛੀਏ, ਜਨ ਡਾਲ ਚਮੁੱਟੇ ਆਵਲੇ, ਇਕ ਵੱਡੇ ਤੇਗੀ ਤੜਫੀਅਨ, ਮਦ ਪੀਤੇ ਲੋਟਨ ਬਾਵਲੇ, ਇਕ ਚੁਣ ਚੁਣ ਝਾੜੋ ਕੱਢੀਅਨ, ਰੇਤ ਵਿੱਚੋਂ ਸੋਇ ਨਾ ਡਾਵਲੇ। ਗਦਾ ਤ੍ਰਿਸੂਲਾਂ ਬਰਛੀਆਂ, ਤੀਰ ਵਗਣ ਖਰੇ ਉਤਾਵਲੇ, ਜਨ ਡਸੇ ਭੁਜੰਗਮ ਸਾਵਲੇ, ਮਰ ਜਾਵਣ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ, ਰਣ ਘੁਰੇ ਨਗਾਰੇ, ਧਾਏ ਰਾਕਸ ਰੋਹਲੇ, ਚੌਗਿਰਦੇ ਭਾਰੇ। ਤੇਗੀ ਹੱਥਾਂ ਪਕ ਹੱਥੀਂ ਤੇਗਾਂ ਪਕੜ ਕੇ, ਰਣ ਭਿੜੇ ਕਰਾਰੇ, ਕਦੇ ਨਾ ਨੱਠੇ ਯੁੱਧ ਤੇ ਯੋਧੇ ਜੁਝਾਰੇ। ਦਿਲ ਵਿੱਚ ਰੋਹ ਬੜਾਏ ਕੇ, ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ, ਵੀਰ ਖੇਤ ਉਤਾਰੇ। ਮਾਰੇ ਜਾਪਣ ਬਿਜਲੀ, ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦੇਵੀ ਦਸਤ ਨਚਾਈ ਸੀਹਣ ਸਾਰਦੀ। ਪੇਟ ਮਲੰਦੇ ਲਾਈ ਮਹਿਕੇ ਦੈਤ ਨੂੰ, ਗੁਰਦੇ ਆਂਦਾ ਖਾਈ ਨਾਲੇ ਰੁਕੜੇ, ਜਿਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ। ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ, ਅਣੀਆਂ ਜੁਟੀਆਂ ਧੂਹ ਲਈਆਂ ਤਰਵਾਰੀ, ਦੇਵਾ ਦਾਨਵੀ ਵਾਹਣ ਵਾਰੋ ਵਾਰੀ ਸੂਰੇ ਸੰਗਰੇ। ਵਗੇ ਰਤੂ ਝੁਲਾਰੀ ਜਿਉ ਗੇਰੂ ਬਾਬਤਰਾ, ਦੇਖਣ ਬੈਠ ਅਟਾਰੀ ਨਾਰੀ ਰਾਕਸਾਂ ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ।
ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਕਸ ਰਣੋਂ ਨਾ ਭੱਜਣ ਰੋਹੇ ਰੋਹਲੇ, ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ। ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਹਰੇ ਸਿਰਦਾਰ ਜਟਾਲੇ, ਉਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਾਪਣ ਆਲੇ। ਧਾਏ ਦੇਵੀ ਸਾਹਮਣੇ ਵੀਰ ਮੁਛਲੀ ਆਲੇ, ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੇ ਜਾਣ ਘਣੀਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਵੇ ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਕਸ ਵੱਡੇ ਅਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਪਾਏ ਮਹਿਖਲ ਭਾਰੇ ਦੇਵਾਂ ਦਾਨਵਾ। ਵਾਹਣ ਫੱਟ ਕਰਾਰੇ ਰਾਕਸ ਰੋਹਲੇ, ਜਾਪਣ ਤੇਗੀ ਆਰੇ ਮਿਆਨੋਂ ਧੂਹੀਆਂ। ਯੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ। ਪੱਬ ਜਵੇਹਣੇ ਕਦੇ ਨਾ ਆਖਣ ਹਾਰੇ, ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ, ਰਾਕਸ ਖੜਕ ਲੈ। ਪੌੜੀ। ਉਮਲ ਲੱਥੇ ਯੋਧੇ ਮਾਰੂ ਬੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਪੌੜੀ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੇ ਰਹਿ ਬਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਵਿੱਜ ਦੇ। ਖੁੱਲੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ। ਪੌੜੀ। ਦੋਹਾਂ ਕੰਧਾਰਾਂ ਮੂਹੇ ਜੁੜੇ ਨਾਲ ਧੌਸਾ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋਂ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮੱਛੀ ਕਰਾਰੀ, ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂਹ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਕਸ ਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ ਲੱਥੀ ਕਰਗ ਲੈ। ਪਾਖਰ ਤੁਲਾ ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾਹ ਸਿਧਾਣੀ ਸਿੰਘਾਂ ਧੌਲਦਿਆਂ।
ਕੁਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ, ਵੱਡੇ ਗੰਨ ਤਿਖਾਣੀ, ਮੂਏ ਖੇਤ ਵਿੱਚ ਰਣ ਵਿੱਚ ਘੱਤੀ ਘਾਣੀ, ਲੋਹੂ ਮਿੱਝਦੀ ਚਾਰੇ ਜੁਗ ਕਹਾਣੀ, ਚੱਲਗ ਤੇਗ ਦੀ ਬਿੱਦਣ ਖੇਤ ਬਿਹਾਣੀ, ਮਹਿਕੇ ਦੈਤ ਨੂੰ ਇਤੀ ਮਹਿਖਾਸੁਰ ਦੈਤ ਮਾਰੇ ਦੁਰਗਾ ਆਇਆ, ਚੌਦੇ ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਬੀਰ ਚਟਾਣੀ ਦਲ ਵਿੱਚ ਅਗਲੇ, ਮੰਗਣ ਨਾਹੀ ਪਾਣੀ ਦਲੀ ਹੰਗਾਰ ਕੈ, ਜਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ। ਰਤੂ ਦੇ ਹੜਵਾਣੀ ਚੱਲੇ ਵੀਰ ਖੇਤ, ਪੀਤਾ ਫੁੱਲ ਆਣੀ ਘੁੰਮਣ ਸੂਰਮੇ, ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ। ਈਸਰ ਦੀ ਵਰਦਾਨੀ ਹੋਈ ਜਿੱਤ ਦਿਨ, ਸੁੰਭ ਨਿਸੁੰਭ ਗੁਮਾਨੀ ਜਨਮੇ ਸੂਰਮੇ। ਇੰਦਰ ਦੀ ਰਾਜਧਾਨੀ ਤੱਕੀ ਇੰਦਰ ਦੀ ਰਾਜਧਾਨੀ ਤੱਕੀ ਜਿੱਤਨੀ, ਇੰਦਰਪੁਰੀ ਤੇ ਧਾਵਣਾ ਵੱਡ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾ ਭਿੜ ਸੰਦਾ ਸਾਜ ਬਣਾਇਆ, ਜੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ। ਰੋਹ ਸੁੰਭ ਨਿਸੁੰਭ ਸਿਧਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਵੱਡ ਜੋਧੀ ਸੰਗਰ ਵਾਏ, ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ, ਦੇਉ ਦਾਨੋ ਲੁੱਜਣ ਆਏ। ਪੌੜੀ। ਦਾਨੋ ਦੇਉ ਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਯੋਧਿਆਂ, ਭੂਤਾਂ ਇੱਲਾਂ ਕਾਗੀ ਗੋਸਤ ਭਖਿਆ। ਹੁੰਮੜ ਧੁੰਮੜ ਜਾਗੀ ਘੱਤੀ ਸੂਰਿਆਂ, ਸੱਟ ਪਈ ਨਗਾਰੇ ਦਲਾਂ ਮੁਕਾਬਲਾ, ਦਿੱਤੇ ਦੇਉ ਭਜਾਈ ਮਿਲ ਕੇ ਰਾਕਸੀ। ਲੋਕੀ ਤਿਹੀ ਫਿਰਾਈ ਦੋਹੀ ਆਪਣੀ, ਬੈਠੇ ਵਾਏ ਵਧਾਈ ਤੇ ਅਮਰਾਵਤੀ। ਸੱਟ ਪਈ ਨਗਾਰੇ ਦਲਾਂ ਮੁਕਾਬਲਾ, ਦਿੱਤੇ ਦੇਉ ਭਜਾਈ ਮਿਲ ਕੇ ਰਾਕਸੀ। ਲੋਕੀ ਤਿਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮ ਤਕਾਈ, ਦੇਵਾ ਡਰਦਿਆਂ ਆਂਦੀ ਚੰਡ ਚੜਾਈ ਉਤੇ ਰਾਕਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਇਆ, ਦੇਤ ਵੱਡੇ ਅਭਿਮਾਨੀ ਹੋਏ ਏਕਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜੱਗ ਵਿੱਚ ਜੱਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉਠੀ ਰਣ ਚੰਡੀ ਫੌਜਾਂ ਦੇਖ ਕੇ, ਧੂਹੇ ਮਿਆਨੋਂ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਝੂਮਰ ਨੈਣ ਦੇ, ਜਣਲੇ ਕੱਟੇ ਆਰੇ ਦਰਖਤ ਬਾਡੀਆਂ। ਪੌੜੀ।
ਚੌਬੀ ਧੌਂਸ ਵਜਾਈ, ਦਲਾਂ ਮੁਕਾਬਲਾ ਰੋਹ ਭਵਾਨੀ ਆਈ। ਉਤੇ ਰਾਕਸਾਂ ਖੱਬੀ ਦਸਤ ਨਚਾਈ, ਸੀਹਣ ਸਾਰਦੀ ਬਹੁਤਿਆਂ ਦੇ ਤਨ ਲਾਈ। ਕੀਤੀ ਰੰਗਲੀ ਭਾਈਆਂ ਮਾਰਨ ਭਾਈ, ਦੁਰਗਾ ਜਾਣ ਕੇ ਰੋਹ ਹੋਏ ਚਲਾਈ। ਰਾਕਸ ਰਾਏ ਨੂੰ ਜਮਪੁਰ ਦਿਆ ਪਠਾਈ, ਲੋਚਣ ਧੂਮ ਨੂੰ ਜਾਪੇ ਦਿੱਤੀ ਸਾਈ। ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਣ ਧੂਮ ਸੰਘਾਰੇ। ਸਣੇ ਸਿਪਾਹੀਆਂ ਚੁਣ ਚੁਣ ਯੋਧੇ ਮਾਰੇ। ਅੰਦਰ ਖੇਤ ਦੇ ਜਾਪਣ ਅੰਬਰ ਤਾਰੇ, ਡਿੱਗਣ ਸੂਰਮੇ ਗਿਰੇ ਪਰਬਤ ਭਾਰੇ। ਮਾਰੇ ਬਿਜ ਦੇ ਦੈਤਾਂ ਦੇ ਦਲ ਹਾਰੇ, ਦਹਿਸ਼ਤ ਖਾਏ ਕੇ ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਕਸ ਰਾਏ ਨੈ, ਬੈਠੇ ਮਤਾ ਪਕਾਏ। ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ, ਬਹੁਤਾ ਕਟਕ ਦੇ ਜਾਪੇ ਛੱਪਰ ਛਾਏ। ਬਣੀਆਂ ਕੇ ਜਮਾ ਜੇਤੇ ਰਾਏ ਬੁਲਾਏ, ਚੱਲੇ ਯੁੱਧ ਨੋ ਜਣ ਜਮਪੁਰ ਪਕੜ ਚਲਾਏ, ਸਭੇ ਮਾਰਨੈ। ਪੌੜੀ। ਢੋਲ ਨਗਾਰੇ ਵਾਏ, ਦਲਾਂ ਮੁਕਾਬਲਾ ਰੋਹ ਰੁਹੇਲੇ ਆਏ। ਉਤੇ ਰਾਕਸਾਂ ਸਭਨੀ ਤੁਰੇ ਨਚਾਏ, ਬਰਛੇ ਪਕੜ ਕੇ ਬਹੁਤੇ ਮਾਰ ਗਿਰਾਏ। ਅੰਦਰ ਖੇਤ ਦੇ ਤੀਰੀ ਸ਼ਹਿਬਰ ਲਾਈ, ਬੁੱਠੀ ਦੇਵਤਾ ਭੇਰੀ ਸੰਖ ਵਜਾਏ। ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨਖ ਲੈ ਜਿਨੇ ਦਸਤ ਉਠਾਏ। ਰਹੇ ਨਾ ਜੀਵਦੇ ਚੰਡ ਅਰ ਮੁੰਡ ਖਪਾਏ। ਦੋਨੋਂ ਦੇਵਤਾ ਸੁੰਭ ਨਿਸੁੰਭ ਰਸਾਏ, ਮਾਰੇ ਦੈਤ ਸੁਣ ਯੋਧੇ ਸਭ ਬੁਲਾਏ। ਆਪਣੇ ਮਜਲਸੀ ਜਿਨੇ ਦੇਉ ਭਜਾਏ, ਇੰਦਰ ਜਿਹਵੇ ਤੇਈ ਮਾਰ ਗਿਰਾਏ। ਪਲ ਵਿੱਚ ਦੇਵਤਾ ਓਨੇ ਦਸਤੀ ਦਸਤ ਵਜਾਏ, ਤਿਨਾ ਚਿੱਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੋਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਕਸ ਰੋਹਲੇ ਕਦੇ ਨ ਕਿਨੇ ਹਟਾਏ, ਯੁੱਧ ਮਚਾਏ ਕੈ ਮਿਲ ਤੇਈ ਦਾਨੋ ਆਏ। ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਪਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ। ਦੁਰਗਾ ਸੋਰ ਸੁਣ ਖੱਬੇ ਦਸ ਉਭਾਰੀ, ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ। ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ, ਘੁੰਮਣ ਸੂਰਮੇ ਅਗਣਤ ਪਾਉ ਪਸਾਰੀ। ਰੁਲੇ ਆਹਾੜ ਵਿੱਚ ਜਾਪੇ ਖੇਡ ਖਿਡਾਰੀ, ਸੁੱਤੇ ਫਾਗ ਨੂੰ। ਪੌੜੀ।
ਸ੍ਰਣਵਤ ਬੀਜ ਹੰਕਾਰੇ ਰਹਿੰਦੇ ਸੂਰਮੇ, ਯੋਧੇ ਜੇਡ ਮੁਨਾਰੇ ਦਿਸਣ ਖੇਤ ਦੇ ਵਿੱਚ, ਸਭਨੀ ਦਸ ਉਭਾਰੇ ਤੇਗਾਂ ਧੂਹੇ ਕੈ। ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਜਾਤੇ ਠਾਣ ਕਿਆਰੇ, ਤੇਗੀ ਉੱਭਰੇ ਘਾੜ ਘੜਨ ਠਠਿਆਰੇ ਜਾਣ ਬਣਾਏ ਕੈ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਘੂਮਰ ਬਰਗਸ ਤਾਣੀ ਦਲ ਵਿੱਚ ਘੱਤੀਓ, ਸਣੇ ਤੁਰਾ ਪਲਾਣੇ ਡਿੱਗਣ ਸੂਰਮੇ। ਉੱਠ ਉੱਠ ਮੰਗੜ ਪਾਣੀ ਘਾਇਲ ਘੂਮਦੇ, ਵੱਡ ਮਾਰ ਵਿਹਾਣੀ ਉੱਪਰ ਰਾਕਸਾਂ, ਬਿਜਲੀ ਜਿਉ ਚਰਲਾਣੀ ਉੱਠੀ ਦੇਵਤਾ। ਪੌੜੀ। ਚੌਬੀ ਧੌਂਸ ਉਭਾਰੀ ਦਲਾਂ ਮੁਕਾਬਲਾ, ਸਭੇ ਸੈਨੋ ਸਭੇ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨੋ ਮਾਰੇ ਰੋਹ ਬੜਾਏ ਕੈ, ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੈ। ਅਗਨਤ ਦਾਨੋ ਭਾਰੇ ਹੋਏ ਲੋਹੂਆ, ਯੋਧੇ ਜੇਡ ਮੁਨਾਰੇ ਅੰਦਰ ਖੇਤ ਦੇ, ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਕਸ ਆਵਦੇ, ਰਤੂ ਦੇ ਪਰਨਾਲੇ ਤਿਨ ਤੇ ਭੂਏ ਪਏ, ਉਠੇ ਕਰ ਨਿਆਰੇ ਰਾਕਸ ਹੜ ਹੜਾਏ। ਧੱਗਾ ਸੰਗਲੀ ਆਲੀ ਸੰਗਰ ਵਾਇਆ, ਬਰਸ਼ੀ ਬੰਦਲੀ ਆਲੀ ਸੂਰੇ ਸੰਗਰੇ। ਭੇੜ ਮੱਚਿਆ ਬਿਰਾਲੀ ਦੁਰਗਾ ਦਾਨਵੀ, ਮਾਰ ਮੱਚੀ ਮੋਹਰਾਲੀ ਅੰਦਰ ਖੇਤ ਦੇ, ਜਣ ਨਟ ਲੱਥੇ ਛਾਲੀ ਢੋਲ ਬਜਾਏ ਕੈ। ਲੋਹੂ ਫਾਥੀ ਜਾਲੀ ਲੋਥੀ ਜਮ ਧੜੀ, ਘਣ ਵਿੱਚ ਜਿਉ ਛੰਛਾਲੀ ਤੇਗਾਂ ਹੱਸੀਆਂ। ਘੁੰਮਰ ਯਾਰ ਸਿਆਲੀ ਬਣੀਆਂ ਕੇਜਮਾ, ਧੱਗਾ ਸੁਲੀ ਬਜਾਈਆਂ ਦਲਾਂ ਮੁਕਾਬਲਾ, ਧੂਹੇ ਮਿਆਨੋ ਲਈਆਂ ਜਵਾਨੀ ਸੂਰਮੀ। ਸ੍ਰਣਵਤ ਬੀਜ ਬਦਾਈਆਂ ਅਗਨਤ ਸੂਰਤਾਂ, ਦੁਰਗਾ ਸੋਹੇ ਆਈਆਂ ਰੋਹ ਬੜਾਏ ਕੈ। ਸਭਨੀ ਆਣ ਵਗਾਈਆਂ ਤੇਗਾਂ ਧੂਹੇ ਕੈ, ਦੁਰਗਾ ਸਭ ਵਿੱਚ ਬਚਾਈਆਂ ਢਾਲ ਸੰਭਾਲ ਕੈ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ, ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ। ਸਾਰ ਸੁਤੀ ਜਨ ਨਾਈਆਂ ਮਿਲ ਕੇ ਦੇਵੀਆਂ, ਸਭੇ ਮਾਰ ਗਿਰਾਈਆਂ ਅੰਦਰ ਖੇਤ ਦੇ। ਤਿਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਿਤਾਰੀ ਕਾਲਕਾ ਮਨ ਬਾਹਲਾ ਰੋਸ ਬੜਾਏ ਕੈ। ਨਿਕਲੀ ਮੱਥਾ ਫੋੜ ਕੇ ਜਨ ਫਤਿਹ ਨਿਸ਼ਾਨ ਬਜਾਏ ਕੈ, ਜਾਗ ਸੋ ਜੰਮੀ ਯੁੱਧ ਨੂੰ ਜਣਵਾ ਜਰਵਾਣਾ ਜਨਮ ਰੜਾਏ ਕੈ।
ਦਲ ਵਿੱਚ ਘੇਰਾ ਘੱਤਿਆ, ਜਣ ਸਿੰਹ ਤੁਰਿਆ ਗਣਨਾਇਕੈ। ਆਪ ਵਿਸੂਲਾ ਹੋਇਆ ਤਿਹੁ ਲੋਕਾਂ ਤੇ ਖੁਨਸਾਇ ਕੈ। ਰਹੋ ਸਿਧਾਈਆਂ ਚਕਰਪਾਣ ਕਰ ਨਿੰਦਾ ਖੜਗ ਉਠਾਏ ਕੈ। ਅੱਗੇ ਰਾਕਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ। ਪਕੜ ਪਛਾੜੇ ਰਾਕਸ਼ਾਂ ਪਕੜ ਪਛਾੜੇ ਰਾਕਸਾਂ ਦਲ ਦੈਤਾਂ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜੀਅਨ ਤਿਨ ਅੰਦਰ ਧੂਮ ਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਕਹਿ ਕੋਟੀ ਦਏ ਚਲਾਏ ਕੈ। ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੁਹਾਂ ਕੰਧਾਰਾਂ ਮੂੰਹੇ ਜੁੜੇ ਅਣਿਆਰਾਂ ਚੋਈਆਂ, ਧੂਹ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾਂ ਸਰਣਵਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਚੌਵੀ ਧੌਸਾਂ ਪਾਈਆਂ ਦਲਾਂ ਮੁਕਾਬਲਾ, ਦਸਤੀ ਧੂਹ ਨਚਾਈਆਂ। ਤੇਗਾਂ ਨੰਗੀਆਂ ਸੂਰਿਆਂ ਦੇ ਤਨ ਲਾਈਆਂ, ਗੋਸ਼ਤ ਗਿੱਧੀਆਂ। ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ। ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾ, ਭੱਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ। ਭੋਇ ਨਾ ਪੌਣੇ ਪਾਈਆਂ ਬੂੰਦਾਂ ਰਕਤ ਦੀਆਂ, ਕਾਲੀ ਖੇਤ ਕਪਾਈਆਂ ਸਭੇ ਸੂਰਤਾਂ। ਬਹੁਤੀ ਸਿਰੀ ਬਿਹਾਈਆਂ ਘੜੀਆਂ ਕਾਲ ਕੀਆਂ, ਜਾਣ ਨ ਜਾਏ ਮਾਈਆਂ ਜੂਝੇ ਸੂਰਮੇ। ਸੁੰਭ ਸੁਣੀ ਕਰਹਾਲੀ ਸਰਣਵਤ ਬੀਜ ਦੀ, ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਵਦੀ। ਬਹੁਤੇ ਵੀਰ ਜਟਾਲੀ ਉਠੇ ਆਖ ਕੈ, ਚੋਟਾਂ ਪਾਣ ਤਬਾਲੀ ਜਾਸਨ ਯੁੱਧ ਨੂੰ। ਥਰ ਥਰ ਪ੍ਰਿਥਮੀ ਚਾਲੀ ਦਲਾਂ ਚੜੰਦਿਆਂ, ਨਾਉ ਜਿਵੇਂ ਹੈ ਹਾਲੀ। ਸਹੁ ਦਰਿਆਉ ਵਿੱਚ ਧੂੜੀ ਉਤਾਹਾਂ ਘਾਲੀ, ਛੜੀ ਤੁਰੰਗਮਾ ਜਾਣ ਪੁਕਾਰ ਉਚਾਲੀ। ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੌਹੇ ਦੁਰਗ ਸਾਹ ਜਣ ਕਾਪੇ ਹਾਜੀ। ਤੀਰੀ ਤੇਗੀ ਜਮ ਧੜੀ ਰਣ ਵੰਡੀ ਭਾਜੀ, ਇਕ ਘਾਇਲ ਘੁੰਮਣ ਸੂਰਮੇ ਜਣ ਮਕਤਬ ਕਾਜੀ। ਇਕ ਵੀਰ ਪਰੋਤੇ ਬਰਛੀ ਜਿਉ ਚੁੱਕ ਪਾਉਣ ਨਿਵਾਜੀ। ਇਕ ਦੁਰਗਾ ਸਾਹੇ ਖੁਨਸ ਕੈ ਖੁਨਸਾਇਨ ਤਾਜੀ। ਇਕ ਧਾਵਣ ਦੁਰਗਾ ਸਾਹਮਣੇ ਜਿਉ ਭੁਖਿਆਏ ਭਾਜੀ। ਕਦੇ ਨਾ ਰੱਜੇ ਯੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਰੀਆਲੇ ਸੰਗਰ ਡੋਹਰੇ, ਡਹੇ ਜੋ ਖੇਤ ਜਟਾਲੇ ਹਾਠਾਂ ਜੋੜ ਕੇ। ਨੇਜੇ ਬੰਬਲੀਆਲੇ ਦਿਸਣ ਉਰੜੇ, ਚੱਲੇ ਜਾਣ ਜਟਾਲੇ ਨਾਵਨ ਗੰਗ ਨੂੰ। ਪੌੜੀ।
ਦੁਰਗਾ ਅਤੇ ਦਾਨਵੀ ਸੂਲ ਹੋਈਆਂ ਕੰਘਾਂ, ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾ। ਧੂਹ ਕਿਰਪਾਨਾਂ ਤਿੱਖੀਆਂ ਵੱਢ ਲਾਹਣ ਅੰਗਾਂ, ਪਹਿਲਾਂ ਦਲਾਂ ਮਿਲੰਦਿਆਂ ਭਿੜ ਭਇਆ ਨਿਹੰਗਾ। ਪੌੜੀ। ਉਰੜ ਫੌਜਾਂ ਆਈਆਂ ਵੀਰ ਚੜ੍ਹੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀਂ। ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ, ਧੜ ਵਿੱਚ ਬਾਹਾਂ ਗੰਨ ਲੈ ਫੁੱਲ ਜਿਹੇ ਬਾੜੀ। ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਆਰੀ। ਦੁਹਾਂ ਕੰਧਾਰਾਂ ਮੂੰਹੇ ਜੁੜੇ ਸੱਟ ਪਈ ਖਰਵਾਰ ਕੋ। ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਲੇ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਲਵਾਰ ਕੋ। ਏਦੂ ਪਾਰ ਉਤ ਪਾਰ ਹਰਨਾਕਸ ਕਈ ਹਜ਼ਾਰ ਕੋ। ਜਿਣ ਇੱਕਾ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੁਹਾਂ ਕੰਧਾਰਾਂ ਮੂੰਹੇ ਜੁੜੇ ਸੱਟ ਪਈ ਜਮਧਾਨ ਕੋ। ਤਦ ਖਿੰਗ ਨਿਸੁੰਭ ਨਚਾਇਆ ਢਾਲ ਉੱਪਰ ਬਰਗਸਤਾਨ ਕੋ। ਫੜੀ ਬੁਲੰਦ ਮਗਾਏ ਉਸ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਕੱਤਣ ਘਾਣ ਕੋ। ਅੱਗੇ ਤੇਗ ਵਗਾਈ ਦੁਰਗ ਸਾਹ ਵੱਢ ਸੁੰਬਣ ਬਹੀ ਪਲਾਣ ਕੋ। ਰੜਕੀ ਜਾਏ ਕੇ ਧਰਤ ਕੋ ਵੱਢ ਪਾਖਣ ਵੱਢ ਕੀ ਕਾਣ ਕੋ। ਵੀਰ ਪਲਾਣੋਂ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦਾ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਜ਼ਬਾਨ ਕੋ ਸਦ ਰਹਿਮਤ ਕੈਫਾਂ ਖਾਨ ਕੋ। ਸਦ ਰਹਿਮਤ ਤੁਰੇ ਨਚਾਣ ਕੋ। ਪੌੜੀ। ਦੁਰਗਾ ਤੇ ਦਾਨਵੀ ਗਹਿ ਸੰਗਰ ਕੱਥੇ, ਉਰੜ ਉਠੇ ਸੂਰਮੇ ਆ ਡਾਹੇ ਮੱਥੇ। ਕਟ ਤੁਫੰਗੀ ਕੈਬਰੀ ਦਲ ਗਾਹੇ ਨਿਕੱਥੇ। ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕੰਧਾਰਾਂ ਮੂੰਹ ਜੁੜੇ ਦਲ ਘੁਰੇ ਨਗਾਰੇ। ਉਰੜ ਆਏ ਸੂਰਮੇ ਸਿਰਦਾਰ ਅਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਪਾਖਰਾ ਗਲ ਸੰਜ ਸਵਾਰੇ। ਲੈ ਕੇ ਬਰਛੀ ਦੁਰਗ ਸਾਹ ਬਹੁ ਦਾਨਵ ਮਾਰੇ। ਚੜ੍ਹੇ ਰਥੀ ਗੱਜ ਘੋੜੀ ਮਾਰ ਭੂਏ ਤੇ ਡਾਰੇ। ਜਾਣ ਹਲਵਾਈ ਸੀਖ ਨਾਲ ਵਿੰਨ ਵੜੇ ਉਤਾਰੇ। ਪੌੜੀ। ਦੁਹਾਂ ਕੰਧਾਰਾਂ ਮੂੰਹੇ ਜੁੜੇ ਨਾਲ ਧੌਸਾ ਭਾਰੀ।
ਲਈ ਭਗਉਤੀ ਦੁਰਗ ਸਾਹ ਵਰ ਜਾਗਣ ਭਾਰੀ, ਲਾਈ ਰਾਜੇ ਸੁੰਭ ਨੂੰ ਰਤੁ ਪੀਏ ਪਿਆਰੀ। ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ, ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੋ ਧਾਰੀ। ਜਾਣ ਰਜਾਦੀ ਉਤਰੀ ਪੈਣ ਸੂਹੀ ਸਾਰੀ। ਪੌੜੀ। ਦੁਰਗਾ ਅਤੇ ਦਾਨਵੀ ਭੇੜ ਭਇਆ ਸਬਾਹੀ, ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜਿਹੇ ਸਾਹੀ, ਫੌਜਾਂ ਰਾਖਸ ਆਰੀਆਂ ਦੇਖ ਰੋਵਣ ਧਾਹੀ। ਮੂੰਹ ਕੁੜੂਚੇ ਘਾਹ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਅਨ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜਾ ਬਿਬੇਕ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੇ, ਚੌਦਹ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨੇ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।